70 ਸਾਲ ਤੋਂ ਰਾਜ ਕਰ ਰਹੇ ਰੁਕਾਵਟਾਂ ਖੜ੍ਹੀਆਂ ਕਰਨ ਵਾਲੇ ਲੋਕ, ਮੈਂ ਤਾਂ ਇੱਥੋਂ ਤੱਕ ਵੀ ਕੋਸ਼ਿਸ਼ ਕੀਤੀ ਵੀ ਸਰਬਸੰਮਤੀ ਹੋਵੇ, ਪਰ ਇਹ ਜਿਹੜੀਆਂ ਜੱਦੀ ਪਾਰਟੀਆਂ ਇਸ ਪਿੰਡ ਦੇ ਉੱਤੇ ਰਾਜ ਕਰਦੀਆਂ ਆ ਰਹੀਆਂ, ਉਹਨਾਂ ਦੇ ਮਨ ਵਿੱਚ ਸੀ ਬਈ ਆਪਾਂ ਤਾਂ 10-12 ਸੀਟਾਂ ਤਿੰਨਾਂ ਪਾਰਟੀਆਂ ਨੇ ਜਿੱਤ ਲੈਣੀਆਂ।
ਆਉਣ ਵਾਲੇ ਸਮੇਂ ਵਿੱਚ ਟੀਮ ਪੂਰੀ ਤਿਆਰ ਬੈਠੀ ਆ। ਕਈ ਲੋਕਾਂ ਨੂੰ ਵਹਿਮ ਸੀਗਾ ਵੀ ਸ਼ਾਇਦ ਟੀਮ ਵਿੱਚੋਂ ਇੱਕ ਦੋ ਬੰਦੇ ਖਿਸਕ ਜਾਣਗੇ ਜਾਂ ਕੁਛ, ਨਹੀਂ, ਉਹ ਸਾਰੇ ਗਰੁੱਪ ਪੂਰਾ ਕਾਇਮ ਆ।
ਉਹਨਾਂ ਦੇ ਨਾਲ ਰਲ ਕੇ ਗੱਠਜੋੜ ਦੇ ਵਿੱਚ ਇਲੈਕਸ਼ਨ ਲੜਾਂਗੇ। ਜਿਵੇਂ ਮਾਸਟਰ ਜੀ ਨੇ ਦੱਸਿਆ ਵੀ ਅਸੀਂ ਕੋਸ਼ਿਸ਼ ਵੀ ਕੀਤੀ ਵੀ ਕਿਸੇ ਤਰ੍ਹਾਂ ਸਹਿਮਤੀ ਹੋ ਜਾਵੇ, ਇਲੈਕਸ਼ਨ ਦੇ ਪ੍ਰੋਸੈਸ ਵਿੱਚ ਸਾਨੂੰ ਨਾ ਜਾਇਆ ਪਵੇ, ਪਰ ਦੂਜੀਆਂ ਜਿਹੜੀਆਂ ਦੋ ਵੱਡੀਆਂ ਧਿਰਾਂ ਸੀ, ਚਾਹੇ ਅਕਾਲੀ ਦਲ ਸੀ, ਚਾਹੇ ਕਾਂਗਰਸ ਸੀ, ਚਾਹੇ ਬਸਪਾ ਸੀਗੀ, ਉਹਨਾਂ ਨੇ ਸ਼ਰਤਾਂ ਹੀ ਕੁਛ ਇੱਦਾਂ ਦੀਆਂ ਰੱਖੀਆਂ ਕਿ ਜਿਹੜੀਆਂ ਉਹ ਮੰਨਣ ਵਾਲੀਆਂ ਨਹੀਂ ਸੀਗੀਆਂ। ਉਹ ਬਸ ਇੱਕੋ ਹੀ ਕਹਿੰਦੇ ਸੀ ਵੀ ਤੁਸੀਂ 12 ਸੀਟਾਂ ਸਾਨੂੰ ਦੇ ਦਿਓ, ਇੱਕ ਤੇ ਤੁਸੀਂ ਆਪਣਾ ਬੰਦਾ ਰੱਖ ਲਓ। ਉਹ ਸੁਪਨੇ ਦੇਖ ਰਹੇ ਨੇ। ਨਾ ਬਿਲਗੇ ਦੇ ਨਗਰ ਦੇ ਲੋਕਾਂ ਨੇ ਉਹਨਾਂ ਨੂੰ ਪਹਿਲਾਂ ਕਾਮਯਾਬ ਹੋਣ ਦਿੱਤਾ, ਨਾ ਉਹਨਾਂ ਨੂੰ ਹੋਣ ਦੇਣਾ। ਜਿਹੜਾ ਲੋਕਾਂ ਨੇ ਸਾਡੇ ਤੇ ਭਰੋਸਾ ਪ੍ਰਗਟਾਇਆ।
ਪਰ ਇਹਨਾਂ ਨੇ ਐਦਾਂ ਦੀ ਮਾੜੀ ਪਲੈਨਿੰਗ ਕਰਕੇ ਸਾਨੂੰ ਇੱਦਾਂ ਸਮਝਿਆ ਬਈ ਇਹਨਾਂ ਨੂੰ ਤਾਂ ਕੰਮ ਹੀ ਨਹੀਂ ਆਉਂਦਾ, ਔਰ ਇਹਨਾਂ ਦੇ ਕੰਮ ਤੁਸੀਂ ਦੇਖ ਲਏ ਹੋਣੇ ਬਾਹਰ ਬੈਠੇ ਲੋਕਾਂ ਨੇ ਵੀ। ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਜਿਤਨੀ ਦੇਰ ਨਗਰ ਪੰਚਾਇਤ 'ਤੇ ਸਾਡਾ ਇਹ ਗਰੁੱਪ ਕਾਬਜ਼ ਰਹੇਗਾ, ਅਸੀਂ ਤੁਹਾਨੂੰ ਬਾਹਰੋਂ ਆਉਂਦੇ ਲੋਕਾਂ ਨੂੰ ਕੁਛ ਨਾ ਕੁਛ ਤਬਦੀਲੀਆਂ।
ਸਿੰਘ ਬਿਲਗਾ ਜੀ, ਜਿਵੇਂ ਅੱਜ ਮੀਟਿੰਗ ਤੁਹਾਡੀ ਜਿਹੜੀ ਆ, ਉਹਦੇ ਸੰਬੰਧ ਵਿੱਚ ਦੱਸਣਾ ਚਾਹੋਗੇ, ਅੱਜ ਮੀਟਿੰਗ ਦਾ ਜਿਹੜਾ ਕੀ ਮੁੱਖ ਮੁੱਦਾ?
ਪਹਿਲਾਂ ਸਾਰੇ ਨਗਰ ਦੀਆਂ ਸੰਗਤਾਂ ਨੂੰ, ਸਾਰੇ ਵੋਟਰਾਂ ਸਪੋਰਟਰਾਂ ਨੂੰ ਬਹੁਤ-ਬਹੁਤ ਸਤਿ ਸ਼੍ਰੀ ਅਕਾਲ, ਕਿਉਂਕਿ 21 ਤਰੀਕ ਦੇ ਰਿਜ਼ਲਟ ਤੋਂ ਬਾਅਦ ਕਾਫੀ ਰੁਝੇਵਿਆਂ ਭਰੇ ਮਾਹੌਲ ਹੋਣ ਦੇ ਵਿੱਚ ਅਸੀਂ ਸਾਰੇ ਇਕੱਠੇ ਨਹੀਂ ਸੀ ਹੋ ਸਕੇ ਤੇ ਅੱਜ ਸਾਰੇ ਸਾਡੇ 8 ਦੇ 8 ਉਮੀਦਵਾਰ ਜਿਹੜੇ ਹੈਗੇ ਨੇ, ਜਿਹੜੇ ਜਿੱਤੇ ਹੋਏ ਸੀਗੇ, ਹੁਣ ਉਹ ਐਮਸੀ ਬਣ ਚੁੱਕੇ ਨੇ, ਜਿਨ੍ਹਾਂ ਵਿੱਚ ਇੱਕ ਸੰਦੀਪ ਸਿੰਘ 6 ਨੰਬਰ ਵਾਰਡ ਵਾਲੇ, ਉਹ ਕੋਈ ਰੁਝੇਵਾਂ ਘਰੇਲੂ ਜ਼ਰੂਰੀ ਸੀ, ਉਹਨਾਂ ਦੇ ਘਰਦਿਆਂ ਨੇ ਦਵਾਈ ਲੈਣ ਜਾਣਾ ਸੀਗਾ ਤੇ ਉਧਰ ਗਏ ਨੇ। ਬਾਕੀ ਅਸੀਂ ਸੱਤ ਇਸ ਵੇਲੇ ਇੱਥੇ ਹਾਜ਼ਰ ਹਾਂ। ਇਹ ਸਾਡੇ ਹਾਜ਼ਰ ਹੋਣ ਦਾ ਇੱਕ ਤਾਂ ਮੁੱਖ ਕਾਰਨ ਇਹ ਸੀ ਕਿ ਨਵੇਂ ਚੁਣੇ ਹੋਏ ਜਿਹੜੇ ਸਾਡੇ ਸਾਰੇ ਨੁਮਾਇੰਦੇ ਆ, ਲੋਕਾਂ ਨੇ ਉਹਨਾਂ ਤੇ ਬਹੁਤ ਵੱਡਾ ਭਰੋਸਾ ਪ੍ਰਗਟਾਇਆ ਆ, ਲੋਕਾਂ ਨੇ ਬਹੁਤ ਵੱਡੀ ਇੱਕ ਆਸ ਰੱਖੀ ਉਹਨਾਂ ਤੇ। ਉਹ ਜਿਹੜੀਆਂ ਆਸਾਂ ਨੂੰ ਪੂਰੇ ਕਰਨ ਲਈ ਅਸੀਂ ਅੱਜ ਕੁਛ ਪਿੰਡ ਦੇ ਜਿਹੜੇ ਭਖਦੇ ਜਿਹੜੇ ਕੰਮ ਨੇ ਜਾਂ ਭਖਦੇ ਮੁੱਦੇ ਨੇ, ਉਹਨਾਂ ਤੇ ਡਿਸਕਸ ਕੀਤੀ ਆ। ਖਾਸ ਕਰਕੇ ਜਿਹੜਾ ਸਾਡਾ ਸੀਵਰੇਜ ਦਾ ਕੰਮ ਚੱਲ ਰਿਹਾ ਆ, ਵੀ ਉਹਦੇ ਵਿੱਚ ਜਿਹੜਾ ਬਾਰਿਸ਼ ਹੋਣ ਤੋਂ ਬਾਅਦ ਦਿੱਕਤਾਂ ਆ ਰਹੀਆਂ ਨੇ ਜਾਂ ਉਹਦਾ ਪੈਂਡਿੰਗ ਕੰਮ ਰਹਿੰਦਾ ਆ, ਉਹਨੂੰ ਕਿਵੇਂ ਨੇਪਰੇ ਚਾੜ੍ਹਨਾ ਆ।
ਕੁਝ ਕੰਮ ਇਦਾਂ ਦੇ ਸੀਗੇ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਨਾਲ ਸੰਬੰਧਿਤ ਸੀਗੇ, ਜਿਹੜੀਆਂ ਪਿਛਲੇ ਦਿਨੀ ਕੁਝ ਪਿੰਡ 'ਚ ਘਟਨਾਵਾਂ ਵਾਪਰੀਆਂ, ਉਹਦੇ ਸੰਬੰਧ ਵਿੱਚ ਵੀ ਅੱਜ ਅਸੀਂ SHO ਬਿਲਗਾ ਨੂੰ ਤਾਂ ਸਾਰੇ ਪ੍ਰਸ਼ਾਸਨ ਨੂੰ ਮਿਲੇ ਹਾਂ। ਇਦਾਂ ਦੇ ਹੋਰ ਛੋਟੇ ਛੋਟੇ ਕੰਮ ਨੇ, ਸਿੱਖਿਆ ਦੇ ਕੰਮ ਨੇ, ਖਾਸ ਕਰਕੇ ਸਕੂਲਾਂ ਦੇ ਵਿੱਚ ਜਿੱਥੇ ਜਿੱਥੇ ਕੋਈ ਕਮੀਆਂ ਪੇਸ਼ੀਆਂ ਨੇ, ਉਹਨਾਂ ਨੂੰ ਲੈ ਕੇ ਵੀ ਸਾਰੀ ਸਾਡੀ ਅੱਜ ਡਿਸਕਸ ਹੋਈ ਆ। ਕੌਂਸਲ ਦੇ ਕੰਮਾਂ ਨੂੰ, ਖਾਸ ਕਰਕੇ ਸਫਾਈ ਦੇ ਕੰਮਾਂ ਨੂੰ ਲੈ ਕੇ ਸਾਰੇ ਸਾਡੇ ਅੱਜ ਵਿਚਾਰ ਵਟਾਂਦਰੇ ਹੋਏ ਨੇ, ਜਿਹਦੇ ਵਿੱਚ ਅੱਜ ਇਹ ਫੈਸਲਾ ਹੋਇਆ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਸਾਡੀ ਉੱਥੇ ਸਹੁੰ ਚੁੱਕ ਸਮਾਗਮ ਹੋ ਜਾਂਦਾ, ਉਸ ਤੋਂ ਬਾਅਦ ਜ਼ਿੰਮੇਵਾਰੀਆਂ ਅਸੀਂ ਸਾਰੀ ਟੀਮ ਵੰਡ ਕੇ ਇਹ ਕੰਮਾਂ ਨੂੰ ਨੇਪਰੇ ਚਾੜਾਂਗੇ। ਇਸ ਤੋਂ ਬਾਅਦ ਜੇ ਗੱਲ ਕਰਾਂਗੇ ਤਾਂ ਅਸੀਂ ਸਾਡੇ ਇਕੱਠੇ ਹੋਣ ਦਾ ਮੁੱਖ ਮਕਸਦ ਇੱਕ ਆ ਵੀ 21 ਤਰੀਕ ਦੇ ਰਿਜ਼ਲਟ ਤੋਂ ਬਾਅਦ ਅਸੀਂ ਇਕੱਠੇ ਹੋ ਹੀ ਨਹੀਂ ਸਕੇ ਸੀ ਉੱਦਣ ਦੇ। ਪਿੰਡ ਦੇ ਵਿੱਚ ਕੁਝ ਅਫਵਾਹਾਂ ਵੀ ਇਦਾਂ ਦੀਆਂ ਸਾਡੇ ਵਿਰੋਧੀਆਂ ਨੇ ਫੈਲਾਈਆਂ ਆ ਕਿ ਸਾਡਾ ਤਾਂ ਫਲਾਣੇ ਨਾਲ ਸੰਪਰਕ ਚੱਲਦਾ, ਸਾਡਾ ਫਲਾਣੇ ਨਾਲ ਸੰਪਰਕ ਚੱਲਦਾ। ਉਹ ਜਿਹੜੀਆਂ ਸ਼ੇਖ ਚਿੱਲੀ ਵਾਲੇ ਸੁਪਨੇ ਆ, ਉਹ ਪਹਿਲਾਂ ਵੀ ਦੇਖਦੇ ਸੀ। ਪਿੰਡ ਦੇ ਵਸਨੀਕਾਂ ਨੇ, ਪਿੰਡ ਦੇ ਵੋਟਰਾਂ ਨੇ ਉਹਨਾਂ ਨੂੰ ਨਕਾਰਿਆ ਆ, ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਹੁਣ ਉਹ ਭਾਵੇਂ ਜਿੱਤ ਤਾਂ ਨਹੀਂ ਸਕੇ, ਫਤਵਾ ਲੋਕਾਂ ਨੇ ਸਾਡੀ ਟੀਮ ਦੇ ਹੱਕ 'ਚ ਦਿੱਤਾ ਆ, ਪਰ ਹਜੇ ਵੀ ਉਹ ਇਦਾਂ ਦੇ ਸੁਪਨੇ ਦੇਖ ਰਹੇ ਨੇ ਕਿ ਸ਼ਾਇਦ ਹਜੇ ਵੀ ਅਸੀਂ ਕਿਸੇ ਉਮੀਦਵਾਰ ਨੂੰ ਕੋਈ ਭਰਮਾ ਕੇ ਕੋਈ ਗਲਤਫਹਿਮੀ ਦੇ ਨਾਲ ਆਪਣੇ ਨਾਲ ਤੋਰ ਲਾਂਗੇ। ਇਹ ਨਾ ਗਲਤਫਹਿਮੀ ਉਹਨਾਂ ਦੀ ਪਹਿਲਾਂ ਪੂਰੀ ਹੋਈ ਆ, ਨਾ ਇਹ ਗਾਂਹ ਹੋਣੀ ਆ, ਨਾ ਅੱਜ ਹੋਵੇ ਨਾ ਕੱਲ੍ਹ ਹੋਵੇ। ਅਸੀਂ ਜਿੱਤੇ ਹੋਏ 8 ਮੈਂਬਰ ਜਿਹੜੇ ਆ, MC ਆ, ਉਹ ਸਾਰੇ ਅੱਜ ਵੀ ਇਕੱਠੇ ਆ, ਅਸੀਂ ਕੱਲ੍ਹ ਨੂੰ ਵੀ ਇਕੱਠੇ ਰਹਿਣਾ ਆ। ਕਿਸੇ ਹਾਲਤ ਵਿੱਚ ਸਾਡਾ ਇੱਕ ਵੀ MC ਜਿਹੜਾ ਆ ਉਹ ਸਾਡੀ ਟੀਮ ਤੋਂ ਬਾਹਰ ਜਾਣ ਵਾਲੀ ਆ। ਕਦੀ ਉਹ ਕਿਸੇ ਦਾ ਨਾਂ ਲੈਂਦੇ, ਕਦੀ ਕਿਸੇ ਦਾ ਨਾਂ ਲੈਂਦੇ। ਉਹਨਾਂ ਦੀਆਂ ਅਫਵਾਹਾਂ ਨੂੰ ਵਿਰਾਮ ਦੇਣ ਲਈ ਤਾਂ ਪਿੰਡ ਦੇ ਲੋਕਾਂ ਨੂੰ ਵੀ ਉਹਨਾਂ ਨੇ ਸਾਡੇ ਤੇ ਭਰੋਸਾ ਕੀਤਾ, ਅਸੀਂ ਪਿੰਡ ਦੇ ਲੋਕਾਂ ਨੂੰ ਯਕੀਨ ਦਿਵਾਉਂਦੇ ਹਾਂ ਕਿ ਸਾਡੀ ਟੀਮ ਦੇ ਵਿੱਚ ਕਿਸੇ ਵੀ ਪੱਖ ਨੂੰ ਲੈ ਕੇ ਕੋਈ ਵੀ ਵਖਰੇਵਾ ਨਹੀਂ ਹੈ। ਸਾਡੀ ਪਾਰਟੀ, ਸਾਡੀ ਹਾਈ ਕਮਾਂਡ ਜਿਸ ਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹੱਥ ਰੱਖੇਗੀ, ਜਿਹਨੂੰ ਜੋ ਮਾਣ ਦੇਣਾ ਚਾਹੂਗੀ, ਅਸੀਂ ਉਸ ਮਾਣ ਨੂੰ ਆਪਣੇ ਸਿਰ ਮੱਥੇ ਰੱਖਾਂਗੇ। ਅਸੀਂ ਨਿੱਕੀ ਨਿੱਕੀਆਂ ਗੱਲਾਂ ਕਰਕੇ ਕਦੀ ਵੀ ਜਿਹੜਾ ਮਾਣ ਸਾਡੇ ਤੇ ਲੋਕਾਂ ਨੇ ਕੀਤਾ, ਅਸੀਂ ਉਹਨੂੰ ਤੋੜਾਂਗੇ ਨਹੀਂ।
ਗੁਰਨਾਮ ਸਿੰਘ, ਜਿਵੇਂ ਅੱਜ ਗੱਲ ਕੀਤੀ ਤੁਸੀਂ ਬਈ ਪੁਲਿਸ ਸਟੇਸ਼ਨ ਜਾ ਕੇ ਆਏ ਆ ਕੋਈ ਇੱਕ ਦੋ ਕੰਮਾਂ ਦੇ ਨਾਂ ਲਓਗੇ ਜਿਹੜਾ ਲੋਕਾਂ ਤੱਕ ਜਾਵੇ ਗੱਲ ਬਈ ਵਾਕਿਆ ਤੁਸੀਂ ਜਿਹੜਾ ਸ਼ੁਰੂਆਤ ਚੰਗੇ ਕੰਮਾਂ ਲਈ ਕੀਤੀ ਹੈ?
ਜੀ, ਬਿਲਕੁਲ, ਇੱਕ ਤਾਂ ਇਲੈਕਸ਼ਨ ਤੋਂ ਥੋੜ੍ਹੇ ਦਿਨ ਪਹਿਲਾਂ ਸਾਡਾ ਨਿਰਮਲ ਸਿੰਘ ਸੰਘੇੜਾ ਪਤੀ ਦੁਨੀਆ ਮਨਸੂਰ ਤੋਂ NRI ਸੀ, ਉਹ ਗੁਰਦੁਆਰਾ ਸਾਹਿਬ ਨੂੰ ਜਾਂਦੇ ਸੀਗੇ ਤੇ ਉਹਨਾਂ ਦੇ ਨਾਲ ਜਿਹੜੀ ਆ ਲੁੱਟ ਖੋਹ ਹੋ ਗਈ ਸੀ, ਉਹਨਾਂ ਦਾ ਸੋਨੇ ਦਾ ਕੜਾ ਵਗੈਰਾ ਜਾਂ ਹੋਰ ਉਹਨਾਂ ਦਾ ਨੁਕਸਾਨ ਹੋਇਆ ਸੀਗਾ। ਉਹਦੇ ਸੰਬੰਧ ਵਿੱਚ SHO ਨਾਲ ਗੱਲ ਕੀਤੀ ਤੇ ਉਹਨੇ ਸਾਨੂੰ ਫਿਰ ਸਾਰਾ ਬਾਇਓਡਾਟਾ ਦਿੱਤਾ ਵੀ ਸਾਡੇ ਜਿਹੜੇ ਉਹ ਦੋਸ਼ੀ ਸੀਗੇ ਉਹ ਸਾਡੀ ਪਕੜ ਵਿੱਚ ਤਕਰੀਬਨ ਆਉਣ ਵਾਲੇ ਆ, ਉਹਨਾਂ ਦਾ ਜਿਹੜਾ ਤਸਦੀਕੀ ਹੋ ਗਈ ਆ ਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਵਿੱਚ ਉਹ ਜਿਹੜੇ ਆ ਦੋਸ਼ੀ ਸੀਗੇ ਜਾਂ ਜਿਹੜੇ ਲੁਟੇਰੇ ਸੀ ਉਹ ਫੜ ਲਏ ਜਾਣਗੇ। ਇਸੇ ਤਰ੍ਹਾਂ ਪਿੰਡ ਦੇ ਵਿੱਚ ਜਿਹੜੀ ਨਸ਼ਿਆਂ ਦੀ ਗੱਲਬਾਤ ਚੱਲਦੀ ਸੀ ਵੀ ਨਸ਼ਿਆਂ ਨੂੰ ਲੈ ਕੇ ਜਿਹੜੀ ਇੱਕ ਮੂਵਮੈਂਟ 15-20 ਦਿਨ ਪਹਿਲਾਂ ਪੁਲਿਸ ਨੇ ਸ਼ੁਰੂ ਕੀਤੀ ਸੀ, ਉਹਨੂੰ ਹੋਰ ਰੈਗੂਲਰ ਚਲਾਉਣ ਲਈ ਤੇ ਆਉਣ ਵਾਲੇ ਸਮਾਂ 'ਚ ਉਹ ਜਿਹੜਾ ਮੂਵ ਚੱਲੀ ਸੀ ਉਹਦਾ ਰਿਜ਼ਲਟ ਜਾਂ ਨਤੀਜੇ ਲੋਕਾਂ ਦੇ ਸਾਹਮਣੇ ਕੀ ਆਉਣਗੇ, ਇਦਾਂ ਦੇ ਮਸਲਿਆਂ ਨੂੰ ਲੈ ਕੇ ਜਿਹੜੀ ਆ ਪੁਲਿਸ ਪ੍ਰਸ਼ਾਸਨ ਨਾਲ ਦੀ ਗੱਲਬਾਤ ਹੋਈ ਆ।
ਹਾਂਜੀ ਪਰਮਿੰਦਰ ਸਿੰਘ ਜੀ, ਤੁਸੀਂ ਪਿਛਲੇ 5 ਸਾਲਾਂ ਤੋਂ ਜਿਹੜਾ ਅਸੀਂ ਤੁਹਾਨੂੰ ਦੇਖਦੇ ਹਾਂ ਵੀ ਨਗਰ ਪੰਚਾਇਤ ਦਫ਼ਤਰ ਦੇ ਸੰਬੰਧ ਵਿੱਚ ਤੁਹਾਡਾ ਬੜਾ ਤਜਰਬਾ ਆ। ਤੁਸੀਂ ਜਿਹੜਾ ਲੋਕਾਂ ਦੇ ਕੰਮਕਾਰ ਜਿਹੜੇ ਆ ਉਹ ਅਕਸਰ ਕਰਵਾਉਂਦੇ ਰਹਿੰਦੇ ਆ। ਹੁਣ ਇਸ ਵਾਰ ਜਿਹੜੀ ਕਮੇਟੀ ਤੁਹਾਡੀ ਬਣ ਗਈ ਆ ਤੇ ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਆ ਕਿ
ਨਿਯੁਕਤੀ ਹੋਈ ਆ, ਉਹ ਸਾਨੂੰ ਫਤਵਾ ਦਿੱਤਾ, ਉਹਦਾ ਧੰਨਵਾਦ ਕਰਦੇ ਹਾਂ। ਨਾਲ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਨਗਰ ਬਿਲਗਾ ਦੇ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਦੇ ਵੀ ਸਾਡੇ ਪਹਿਲੇ ਤਜਰਬੇ ਹੈਗੇ ਆ, ਜਿਸ ਵਿੱਚ ਨਗਰ ਪੰਚਾਇਤ ਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਗੱਲਾਂ ਆ, ਜਿਸ ਤਰ੍ਹਾਂ ਮਕਾਨਾਂ ਦੇ ਫਾਰਮ ਭਰਨੇ ਆ ਜਾਂ ਕੋਈ ਹੋਰ ਵੀ ਜਿਹੜੇ ਨਗਰ ਪੰਚਾਇਤ ਦੇ ਨਾਲ ਸੰਬੰਧਿਤ ਆ, ਸਫਾਈ ਦੇ ਮਸਲੇ ਆ ਜਾਂ ਕੋਈ ਹੋਰ ਵੀ ਮਸਲੇ ਹੈਗੇ ਆ, ਜਿਨ੍ਹਾਂ ਦੇ ਨਾਲ ਸਿੱਧਾ ਸਾਡਾ ਸੇਵਾ ਕੇਂਦਰਾਂ ਦੇ ਨਾਲ ਜਿਹੜਾ ਮੇਰਾ ਸੰਪਰਕ ਰਿਹਾ ਹੁਣ ਤੱਕ ਦਾ, ਮੈਂ ਉਸ ਸੰਪਰਕ ਜਿਹੜਾ ਮੇਰਾ ਤਜਰਬਾ ਰਿਹਾ ਇਸ ਚੀਜ਼ ਦੇ ਵਿੱਚ, ਮੈਂ ਇਹ ਤੁਹਾਨੂੰ ਸਾਰੇ ਨਗਰ ਨੂੰ ਵਿਸ਼ਵਾਸ ਦਿਵਾਉਣਾ ਕਿ ਇਹ ਸਾਰੀ ਜਿਹੜੀ ਟੀਮ ਆ, ਇਹ ਅਸੀਂ ਰਲ ਕੇ ਉਸ ਸਾਰੇ ਤਜਰਬੇ ਨੂੰ, ਜੋ ਮੇਰੇ ਕੋਲ ਤਜਰਬਾ ਆਇਆ, ਮੈਂ ਉਹ ਸਾਰਿਆਂ ਨੂੰ ਸਾਂਝਾ ਕਰਕੇ ਨਗਰ ਦੇ ਕਿਸੇ ਵੀ ਕੰਮ ਦੇ ਵਿੱਚ ਖੜੋਤ ਨਹੀਂ ਆਉਣ ਦੇਵਾਂਗੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਇੱਕ ਕੌਂਸਲਰ ਇੱਕ ਦੂਜੇ ਦਾ ਸਾਥ ਦੇ ਕੇ ਇਸ ਜਿਹੜੀ ਜ਼ਿੰਮੇਵਾਰੀ ਆ, ਇਹਨੂੰ ਨਿਭਾਵਾਂਗੇ।
ਪਰਮਿੰਦਰ ਸਿੰਘ, ਬਹੁਤ ਵਧੀਆ ਤੁਸੀਂ ਜਿਹੜਾ ਆਪਣਾ ਜਵਾਬ ਦਿੱਤਾ ਆ। ਤੇ ਦੂਜੇ ਪਾਸੇ ਜਿਹੜੇ ਵਿਰੋਧੀ ਆ ਉਹ ਆਪਣੇ ਆਪ ਨੂੰ ਬੜੇ ਡਾਢੇ ਮਹਿਸੂਸ ਕਰਦੇ ਆ। ਉਹਨਾਂ ਨੇ ਆਪਣੀਆਂ ਹੁਣ ਤੱਕ ਦੀਆਂ ਹੋਈਆਂ ਮੀਟਿੰਗਾਂ ਦੇ ਵਿੱਚ ਆਪਣੇ ਪੰਜਾਂ ਮੈਂਬਰਾਂ ਨੂੰ ਇਹ ਵਿਸ਼ਵਾਸ ਦਵਾਇਆ ਕਿ ਅਸੀਂ ਬਹੁਤ ਜਲਦ ਜਿਹੜੇ ਤਿੰਨ ਮੈਂਬਰ ਸੱਤਾ ਧਿਰ ਦੇ ਤੋੜ ਕੇ ਕਮੇਟੀ ਅਸੀਂ ਬਣਾਵਾਂਗੇ। ਕੋਈ ਇੱਦਾਂ ਦੀ ਗੱਲ ਲੱਗਦੀ ਤੁਹਾਨੂੰ?
ਦੇਖੋ, ਇਹ ਗੱਲ ਨਹੀਂ ਹੈਗੀ। ਦੇਖੋ, ਜਿੰਨੇ ਜਨ ਸਾਡੇ ਜਿਹੜੇ ਕੌਂਸਲਰ ਆ, ਸਾਰੇ ਇਕਜੁੱਟ ਹੋ ਕੇ ਏਕੇ ਦਾ ਸਬੂਤ ਦੇ ਰਹੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਸਾਡੀ ਪਾਰਟੀ ਵੱਲੋਂ, ਹਾਈ ਕਮਾਂਡ ਵੱਲੋਂ ਜੋ ਵੀ ਸਾਨੂੰ ਕੋਈ ਹੋਊਗਾ, ਅਸੀਂ ਉਸੇ ਤੇ ਮੁਤਾਬਕ ਹੀ ਚੱਲਾਂਗੇ। ਤੇ ਉਹਨਾਂ ਦੇ ਜਿਹੜੇ ਵਿਰੋਧੀਆਂ ਨੇ ਜਿਹੜਾ ਕੰਮ ਕਰਨਾ ਉਹ ਕਰੀ ਜਾਣਾ ਆ, ਉਹ ਆਪਣਾ ਕੰਮ ਕਰ ਰਹੇ ਆ, ਠੀਕ ਆ, ਵਧੀਆ ਗੱਲ ਆ, ਕਰਨ ਕੰਮ ਆਪਣਾ। ਪਰ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਕਿ ਅਸੀਂ ਇਕਜੁੱਟਤਾ ਦਾ ਸਬੂਤ ਦੇ ਕੇ ਬਿਲਗੇ ਨੂੰ ਨਵੀਆਂ ਜਿਹੜੀਆਂ ਜੋ ਵੀ ਹੈਗੀਆਂ ਸਾਰੀਆਂ ਕੰਮਾਂ ਨੂੰ ਇੱਕ ਨਵੀਂ ਨੁਹਾਰ ਬਦਲਾਂਗੇ ਬਿਲਗੇ ਦੀ। ਉਹਦੇ ਲਈ ਜਿੰਨੇ ਵੀ ਕੰਮ ਅਸੀਂ ਸ਼ੁਰੂ ਕੀਤੇ ਆ, ਉਹਨਾਂ ਨੂੰ ਇੱਕ ਸਿਰੇ ਤੇ ਲਾਵਾਂਗੇ ਜਿੰਨੇ ਵੀ ਹੈਗੇ ਆ।
ਬਲਰਾਜ ਕੌਰ ਜੀ, ਤੁਸੀਂ ਇਸ ਮੌਕੇ ਤੇ ਕੀ ਕਹਿਣਾ ਚਾਹੁੰਦੇ ਆ ਆਪਣੇ ਨਗਰ ਦੇ ਲੋਕਾਂ ਨੂੰ?
ਮੈਂ ਜੀ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ, ਮੈਂ ਉਹਨਾਂ ਦੀ ਤਹਿ ਦਿਲੋਂ ਧੰਨਵਾਦ ਆ ਤੇ ਮੈਂ ਉਹਨਾਂ ਦੇ ਨਾਲ ਸਾਰੇ ਕੰਮ ਕਰਾਂਗੀ। ਜਿਹੜੇ ਵਾਅਦੇ ਕੀਤੇ ਉਹ ਮੈਂ ਪੂਰੇ ਕਰਾਂਗੀ।
ਲਖਵੀਰ ਸਿੰਘ ਜੀ, ਜਿਵੇਂ ਅਸੀਂ ਦੇਖਿਆ 4 ਨੰਬਰ ਵਾਰਡ ਜਿਹੜਾ ਬਿਲਗੇ ਦਾ ਬਹੁਤ ਵੱਡਾ ਵਾਰਡ ਸੀ, ਬਹੁਤ ਵੱਡੀ ਲੜਾਈ ਸੀ, ਤੁਸੀਂ ਪਹਿਲੀ ਵਾਰੀ ਇਲੈਕਸ਼ਨ ਜਿਹੜੀ ਲੜੀ ਆ, ਬੜੀ ਤੁਹਾਡੀ ਜਿਹੜੀ ਟੀਮ ਆ ਉਹ ਜ਼ਬਰਦਸਤ ਉਹਨੇ ਮਿਹਨਤ ਕੀਤੀ ਆ। ਆਪਣੇ ਵਾਰਡ ਦੇ ਵੋਟਰਾਂ ਸਪੋਰਟਰਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਔਰ ਜਿੰਨੇ ਮੇਰੇ ਵਾਰਡ ਦੀ ਮੇਰੀ ਟੀਮ ਹੈ ਸਾਰੀ ਔਰ ਮੇਰੇ ਵਾਰਡ ਨੰਬਰ 4 ਦੇ ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਇਹਨਾਂ ਨੇ ਮੈਨੂੰ ਬਣਾਇਆ ਔਰ ਅੱਗੇ ਤੋਂ ਅਸੀਂ ਵਧੀਆ ਚੱਲਾਂਗੇ ਉਹਨਾਂ ਨਾਲ। ਗੱਲਬਾਤ ਇੱਦਾਂ ਹੈ ਸਰ ਜੀ, ਜਿੱਦਾਂ ਮੈਂ ਆਪਣੀ ਟੀਮ ਦੇ ਨਾਲ ਰਾਜੀ ਹਾਂ ਬਿਲਕੁਲ, ਔਰ ਕੋਈ ਕੁਛ ਵੀ ਕਹੀ ਜਾਵੇ ਬੇਸ਼ੱਕ, ਅਸੀਂ ਆਪਣੀ ਟੀਮ ਨਾਲ ਬਿਲਕੁਲ ਐਗਰੀ ਹਾਂ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ।
ਹਾਂਜੀ ਮਾਸਟਰ ਜੀ, ਤੁਸੀਂ ਇਸ ਇਲੈਕਸ਼ਨ ਦੇ ਵਿੱਚ ਪਹਿਲੀ ਵਾਰੀ ਇਲੈਕਸ਼ਨ ਲੜੀ ਆ, ਭਾਵੇਂ ਕਿ ਤੁਹਾਨੂੰ ਜਿਹੜਾ ਆ ਤੁਹਾਡੇ ਵਾਰਡ ਦੇ ਵਿੱਚੋਂ ਕਾਮਯਾਬੀ ਨਹੀਂ ਮਿਲੀ, ਪਰ ਤੁਹਾਡੇ ਮਨ ਦੇ ਬਹੁਤ ਸਾਰੇ ਸੁਪਨੇ ਹੋਣਗੇ। ਕਮੇਟੀ ਬਣਾਉਣ ਉਪਰੰਤ ਤੁਸੀਂ ਉਹ ਕਿਹੜੇ ਕਿਹੜੇ ਕੰਮਾਂ ਨੂੰ ਲਿਆ ਜਿਹੜੇ ਤੁਸੀਂ ਲੋਕਾਂ ਦੇ ਕੰਮ ਕਰਾਉਣੇ ਚਾਹੁੰਦੇ ਆ?
ਸਭ ਤੋਂ ਪਹਿਲਾਂ ਮੈਂ ਆਪਣੇ ਪਿੰਡ ਵਾਸੀਆਂ ਦਾ, ਖਾਸ ਕਰਕੇ ਜਿਹੜੇ ਵਿਦੇਸ਼ਾਂ 'ਚ ਬੈਠੇ NRI ਵੀਰ ਸਾਡੇ ਪਿੰਡ ਦੇ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਇਹ ਜਿਹੜੀ ਇਲੈਕਸ਼ਨ ਸੀ, ਇਹ ਉਹਨਾਂ ਲੋਕਾਂ ਦੇ ਵਿਚਕਾਰ ਸੀ। ਇੱਕ ਪਾਸੇ ਵਿਕਾਸ ਪਿੰਡ ਦਾ ਕਰਨ ਵਾਲੇ ਲੋਕ, ਦੂਸਰੇ ਪਾਸੇ 70 ਸਾਲ ਤੋਂ ਰਾਜ ਕਰ ਰਹੇ ਰੁਕਾਵਟਾਂ ਖੜ੍ਹੀਆਂ ਕਰਨ ਵਾਲੇ ਲੋਕ। ਮੈਂ ਤਾਂ ਇੱਥੋਂ ਤੱਕ ਵੀ ਕੋਸ਼ਿਸ਼ ਕੀਤੀ ਵੀ ਸਰਬਸੰਮਤੀ ਹੋਵੇ, ਪਰ ਇਹ ਜਿਹੜੀਆਂ ਜੱਦੀ ਪਾਰਟੀਆਂ ਇਸ ਪਿੰਡ ਦੇ ਉੱਤੇ ਰਾਜ ਕਰਦੀਆਂ ਆ ਰਹੀਆਂ, ਉਹਨਾਂ ਦੇ ਮਨ ਵਿੱਚ ਸੀ ਬਈ ਆਪਾਂ ਤਾਂ 10-12 ਸੀਟਾਂ ਤਿੰਨਾਂ ਪਾਰਟੀਆਂ ਨੇ ਜਿੱਤ ਲੈਣੀਆਂ, ਪਰ ਹੋਇਆ ਉਸ ਦੇ ਉਲਟ, ਕਿਉਂਕਿ ਲੋਕ ਜਾਣ ਚੁੱਕੇ ਆ। ਅੱਜ ਦੀ ਜਿਹੜੀ MLA ਸਾਡੀ ਨਕੋਦਰ ਦੀ ਬੀਬੀ ਇੰਦਰਜੀਤ ਕੌਰ ਮਾਨ ਹੈ, ਜਿਤਨਾ ਉਹਨੇ 2.5 ਸਾਲਾਂ ਵਿੱਚ ਸਾਡੇ ਪਿੰਡ ਦਾ ਵਿਕਾਸ ਕਰਨ ਦੇ ਵਿੱਚ ਟਾਈਮ ਲਗਾਇਆ, ਉਹਦੇ ਨਾਂ ਦੇ ਉੱਤੇ ਸ਼ਾਇਦ ਇੰਨੀਆਂ ਵੋਟਾਂ ਪਈਆਂ, ਕਿਉਂਕਿ ਲੋਕ ਸਿਆਣੇ ਹੋ ਚੁੱਕੇ ਨੇ। ਉਹਨਾਂ ਨੇ ਹਰ ਤਰ੍ਹਾਂ ਦੇ, ਤੁਸੀਂ ਕਦੀ ਸੁਣਿਆ ਹੋਊਗਾ ਵੀ ਅਕਾਲੀ ਔਰ ਕਾਂਗਰਸੀ ਔਰ ਇੱਕ CM ਆ ਕੇ ਇੱਕ ਕੈਂਡੀਡੇਟ ਨੂੰ ਹਰਾਉਣ ਲਈ ਆ ਜਾਵੇ ਪਿੰਡ 'ਚ, ਹੈਰਾਨੀ ਦੀ ਗੱਲ ਹੈ। ਫਿਰ ਵੀ ਕਿਉਂਕਿ ਇਹ ਪਿੰਡ ਆਪਣਾ ਜਿਹੜਾ ਬਹੁਤ ਹੀ ਅਗਾਂਹ ਵਧੂ ਆ, ਭਾਵੇਂ ਜਿਨ੍ਹਾਂ ਨੂੰ ਕਮਾਂਡ ਮਿਲੀ ਉਹਨਾਂ ਨੇ ਉਹ ਕੰਮ ਕੀਤੇ ਹੀ ਨਹੀਂ, ਉਹਨਾਂ ਦੇ ਲਾਗੇ ਵੀ ਨਹੀਂ ਗਏ। ਇਸ ਕਰਕੇ ਜੋ ਲੋਕਾਂ ਨੇ ਫਤਵਾ ਦਿੱਤਾ, ਵੱਡੀ ਪੱਧਰ ਦੇ ਉੱਤੇ ਉਹਨਾਂ ਨੇ ਪ੍ਰੋਪੋਗੰਡੇ, ਜਾਤੀਵਾਦ ਫੈਲਾਇਆ ਪਿੰਡ ਦੇ ਵਿੱਚ, ਘਰ ਘਰ ਜਾ ਕੇ ਵੋਟਾਂ ਲੈਣ ਲਈ ਅਫਵਾਹਾਂ ਉਡਾਈਆਂ। ਖੁਸ਼ੀ ਹੋਈ ਸਾਨੂੰ, ਸਾਡੇ ਬਹੁਤ ਹੀ ਜਿਵੇਂ 6 ਵਾਰਡ ਤੇ 4 ਵਾਰਡ ਦੇ ਵਿੱਚ ਜੋ ਕੁਛ ਜਿੱਦਾਂ ਦੇ ਬੰਦੇ ਖੜ੍ਹੇ ਸੀ ਸਾਡੇ ਮੁਕਾਬਲੇ, ਉਹਨਾਂ ਨੂੰ ਹਰਾ ਦੇਣਾ, ਇਹਦਾ ਮਤਲਬ ਇਹ ਆ ਕਿ ਪਿੰਡ ਦੇ ਲੋਕ ਉਹਨਾਂ ਤੋਂ ਤੰਗ ਸੀ। ਨਹੀਂ ਤਾਂ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੁੰਦੇ, ਇੱਦਾਂ ਦਾ ਗੱਠਜੋੜ ਨਾ ਕਰਦੇ। ਔਰ ਮੈਂ 2 ਮਹੀਨੇ, 3 ਮਹੀਨੇ ਸਰਬਸੰਮਤੀ 'ਤੇ ਲੱਗਾ ਰਿਹਾ, ਪਰ ਇਹਨਾਂ ਨੇ ਇੱਦਾਂ ਦੀ ਮਾੜੀ ਪਲੈਨਿੰਗ ਕਰਕੇ ਸਾਨੂੰ ਇੱਦਾਂ ਸਮਝਿਆ ਬਈ ਇਹਨਾਂ ਨੂੰ ਤਾਂ ਕੰਮ ਹੀ ਨਹੀਂ ਆਉਂਦਾ। ਔਰ ਇਹਨਾਂ ਦੇ ਕੰਮ ਤੁਸੀਂ ਦੇਖ ਲਏ ਹੋਣੇ ਬਾਹਰ ਬੈਠੇ ਲੋਕਾਂ ਨੇ ਵੀ। ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਜਿਤਨੀ ਦੇਰ ਨਗਰ ਪੰਚਾਇਤ 'ਤੇ ਸਾਡਾ ਇਹ ਗਰੁੱਪ ਕਾਬਜ਼ ਰਹੇਗਾ, ਅਸੀਂ ਤੁਹਾਨੂੰ ਬਾਹਰੋਂ ਆਉਂਦੇ ਲੋਕਾਂ ਨੂੰ ਕੁਛ ਨਾ ਕੁਛ ਤਬਦੀਲੀਆਂ ਦਿਖਾਉਂਦੇ ਰਹਾਂਗੇ। ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ, ਮੈਂ ਤਹਿ ਦਿਲੋਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਵਿਸ਼ਵਾਸ ਦਿਵਾਉਂਦਾ ਕਿ ਤੁਸੀਂ ਦੇਖੋਗੇ ਇੱਕ ਸਾਲ ਬਾਅਦ ਇਹ ਪਿੰਡ ਕਿੰਨਾ ਵਧੀਆ ਤੁਹਾਨੂੰ ਨਜ਼ਰ ਆਏਗਾ। ਸਾਰਿਆਂ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ।
ਹਾਂਜੀ, ਸਤਨਾਮ ਸਿੰਘ ਕਲੇਰ ਜੀ, ਤੁਸੀਂ 11 ਵਾਰਡਾਂ ਦੇ ਵਿੱਚ ਜਿਵੇਂ ਸਾਰੇ ਉਮੀਦਵਾਰਾਂ ਨੂੰ ਇਲੈਕਸ਼ਨ ਲੜਾਈ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ? ਅਗਲੀ ਜਿਹੜੀ ਪਲੈਨਿੰਗ ਆ ਕੰਮਾਂ ਨੂੰ ਲੈ ਕੇ, ਉਹ ਵੀ ਸਾਨੂੰ ਜਿਵੇਂ ਮਹਿਸੂਸ ਹੁੰਦਾ ਕਿ ਬਹੁਤੇ ਕੰਮ ਜਿਹੜੇ ਆ ਤੁਸੀਂ ਇਹਨਾਂ ਨੂੰ ਜਿਹੜਾ ਆ ਅਗਵਾਈ ਦੇਣੀ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਸਭ ਤੋਂ ਪਹਿਲਾਂ ਮੈਂ ਨਗਰ ਨਿਵਾਸੀਆਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਹਾਂ ਅਤੇ ਉਹਨਾਂ ਦਾ ਨਿਵਾਸੀਆਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਹਾਂ ਅਤੇ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਡੀ ਟੀਮ 'ਤੇ ਵਿਸ਼ਵਾਸ ਕੀਤਾ, ਜਿਨ੍ਹਾਂ ਨੇ ਸਾਡੇ ਆਮ ਆਦਮੀ ਪਾਰਟੀ ਦੇ ਪ੍ਰੋਗਰਾਮ 'ਤੇ ਵਿਸ਼ਵਾਸ ਕੀਤਾ ਅਤੇ ਅਸੀਂ ਉਹਨਾਂ ਦੇ ਸਦਾ ਰਿਣੀ ਰਵਾਂਗੇ। ਦੂਸਰੀ ਗੱਲ ਜੋ ਵੀ ਹੈ, ਅੱਜ ਤੱਕ ਲਈ ਵਿਰੋਧੀ ਪਾਰਟੀਆਂ ਨੇ ਕੋਸ਼ਿਸ਼ ਕੀਤੀ ਕਿ ਇਹਨਾਂ ਨੂੰ ਖਿੰਡ ਵੰਡਾ ਦਈਏ ਜਾਂ ਇਹਨਾਂ ਨੂੰ ਆਪਣੇ ਰਸਤੇ ਤੋਂ ਭਟਕਾ ਦਈਏ, ਪਰ ਮੈਂ ਆਪਣੀ ਟੀਮ 'ਤੇ ਵਿਸ਼ਵਾਸ ਕਰਦਾ ਕਿ ਇਹ ਉਹਨਾਂ ਦੀਆਂ ਗੱਲਾਂ ਨਹੀਂ ਸੁਣਨਗੇ ਔਰ ਜੋ ਵੀ ਇਹਨਾਂ ਦਾ ਫਰਜ਼ ਬਣਦਾ, ਅੱਜ ਇਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਪਿੰਡ ਦੇ ਲੋਕਾਂ ਨੂੰ ਤੁਸੀਂ ਖੁਸ਼ ਕਰਨਾ ਅਤੇ ਮੈਨੂੰ ਇੱਕ ਜਿਹਨੂੰ ਕਹਿੰਦੇ ਰੇ ਆਫ ਹੋਪ, ਮੈਨੂੰ ਇੱਕ ਆਸ ਦੀ ਕਿਰਨ ਦਿਸੀ ਹੈ ਕਿ ਪਿੰਡ ਨਿਵਾਸੀਆਂ ਨੇ ਸਾਨੂੰ ਇਸ ਕਾਬਲ ਸਮਝਿਆ ਔਰ ਮੇਰੀ ਟੀਮ ਨੂੰ, ਜਿਨ੍ਹਾਂ ਨੂੰ ਮੈਂ ਥੋੜ੍ਹੀ ਬਹੁਤੀ ਆਪਣੀ ਸਮਝ ਮੁਤਾਬਕ ਅਗਵਾਈ ਦੇ ਸਕਿਆ, ਬਹੁਤ ਵਧੀਆ ਰਿਜ਼ਲਟ ਆਇਆ ਅਤੇ ਅਸੀਂ ਉਹਨਾਂ ਦਾ ਮਾਣ, ਪਿੰਡ ਵਾਲਿਆਂ ਦਾ ਮਾਣ ਨਹੀਂ ਤੋੜਾਂਗੇ ਅਤੇ ਉਹਨਾਂ ਨੂੰ ਹਰ ਹਾਲਤ ਵਿੱਚ ਜੋ ਉਹਨਾਂ ਦਾ ਇਵਜ਼ ਬਣਦਾ, ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਪਿੰਡ ਦੀ ਨੁਹਾਰ ਬਦਲੀ ਜਾਵੇ। ਧੰਨਵਾਦ।
ਨਰੇਸ਼ ਕੁਮਾਰ ਨਾਲ ਗੱਲ ਕਰ ਲੈਂਦੇ ਹਾਂ। ਨਰੇਸ਼ ਕੁਮਾਰ ਹੋਣਾ ਵੱਲੋਂ ਜਿਹੜੀ ਪਾਰਕ ਦੀ ਪਿਛਲੇ ਸਮੇਂ ਤੋਂ ਹਰਿਆਲੀ ਨੂੰ ਕਾਇਮ ਰੱਖਣ ਦੀ ਬੜੀ ਜਦੋਜਹਿਦ ਕਰਦੇ ਆ। ਆਓ ਇਹਨਾਂ ਤੋਂ ਵੀ ਜਾਣਦੇ ਹਾਂ ਕਿ ਇਹਨਾਂ ਨੇ ਵੀ 8 ਨੰਬਰ ਤੇ 9 ਨੰਬਰ ਤੋਂ ਇਲੈਕਸ਼ਨ ਲੜੀ ਸੀ, ਇਹ ਆਪਣੇ ਵੋਟਰਾਂ ਸਪੋਰਟਰਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਬਿਲਗਾ ਦੇ ਸਾਰੇ ਪਤਵੰਤੇ ਸੱਜਣਾਂ ਨੂੰ ਮੈਂ ਆਪਣੀ ਟੀਮ ਵੱਲੋਂ, ਆਮ ਪਾਰਟੀ ਦੇ ਵਰਕਰ, ਐਮਸੀ ਜੋ ਬੈਠੇ ਹਨ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਵੀ ਨਵੀਂ ਟੀਮ ਬਣ ਕੇ ਆਈ ਹੈ, ਇੱਕ ਬਿਲਗੇ ਨੂੰ ਸੁਨਹਿਰਾ ਮੌਕਾ ਦੇਣਗੇ। ਆਉਣ ਵਾਲੇ ਸਮੇਂ ਵਿੱਚ ਟੀਮ ਪੂਰੀ ਤਿਆਰ ਬੈਠੀ ਆ। ਕਈ ਲੋਕਾਂ ਨੂੰ ਵਹਿਮ ਸੀਗਾ ਵੀ ਸ਼ਾਇਦ ਟੀਮ ਵਿੱਚੋਂ ਇੱਕ ਦੋ ਬੰਦੇ ਖਿਸਕ ਜਾਣਗੇ ਜਾਂ ਕੁਛ, ਨਹੀਂ, ਉਹ ਸਾਰੇ ਗਰੁੱਪ ਪੂਰਾ ਕਾਇਮ ਆ। ਇਹ ਤਾਂ ਕੋਈ ਪਰਵਾਹ ਨਹੀਂ, ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਟੀਮ ਇੱਕ ਮੁੱਠ ਆ ਸਾਰੀ। ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਪਹਿਲਾਂ ਅਸੀਂ ਆਪਣੇ ਵਾਰਡਾਂ 'ਚ ਕੰਮ ਕੀਤਾ, ਉਸ ਤਰ੍ਹਾਂ ਬਾਕੀ ਟੀਮਾਂ ਵੀ ਕਰਨਗੀਆਂ। ਪਿੰਡ ਨੂੰ ਇੱਕ ਨੰਬਰ ਬਣਾ ਕੇ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਦਾ ਸਿਰ ਉੱਚਾ ਕਰਾਂਗੇ। ਆਉਣ ਵਾਲੇ ਸਮੇਂ ਵਿੱਚ ਜੋ ਵੀ ਅਧੂਰੇ ਕੰਮ ਪਏ ਆ, ਉਹਨਾਂ ਨੂੰ ਪੂਰਾ ਕੀਤਾ ਜਾਵੇਗਾ। ਬਾਕੀ ਇੱਕ ਸਾਡੇ ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਦੀ ਇਮਾਰਤ ਲਈ ਕਿਹਾ ਸੀਗਾ ਗੁਰਨਾਮ ਭਾਈ ਹੁਣਾਂ ਨੇ, ਉਹਲੇ ਪਹਿਲ ਦੇ ਆਧਾਰ 'ਤੇ ਉਹਨੂੰ ਕੰਮ ਚਾਲੂ ਕਰਵਾਵਾਂਗੇ। ਹੋਰ ਜੋ ਪਿੰਡ ਦੇ ਵਿੱਚ ਵਿਕਾਸ ਰੁਕੇ ਹਨ, ਉਹਨਾਂ ਨੂੰ ਪੂਰਾ ਕੀਤਾ ਜਾਏਗਾ। ਆਉਣ ਵਾਲਾ ਸਮਾਂ ਆਮ ਪਾਰਟੀ ਦੇ ਬਹੁਤ ਸੁਨਹਿਰਾ ਮੌਕਾ ਲਿਆਵੇਗਾ। ਨਵੇਂ ਸਾਲ 'ਤੇ ਵੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਨਾਮ ਸਿੰਘ ਜੀ, ਜਿਵੇਂ ਪੰਜ ਵਾਰਡ ਜਿਹੜੇ ਆ ਉਹ ਤੁਹਾਡੀ ਪਾਰਟੀ ਅਸਫਲ ਰਹੀ ਆ ਉਹਨਾਂ ਵਾਰਡਾਂ ਤੋਂ ਕੀ ਕਾਰਨ ਰਿਹਾ ਜਿਹਦੇ ਕਰਕੇ ਉਹਨਾਂ ਵਾਰਡਾਂ ਦੇ ਤੁਹਾਡੇ ਉਮੀਦਵਾਰ ਜਿਹੜੇ ਆ ਉਹ ਨਹੀਂ ਜਿੱਤ ਸਕੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਜੀ, ਦਰਅਸਲ ਇਸ ਤਰ੍ਹਾਂ ਸੀਗਾ ਵੀ ਸਾਡਾ RMPI ਜਿਹੜੀ ਪਾਸਲਾ ਗਰੁੱਪ ਕਮਿਊਨਿਸਟ ਤੇ ਰਿਹਾ, ਉਹਦੇ ਨਾਲ ਲਗਭਗ ਸਾਡਾ ਪਿਛਲੇ 2.5-3 ਸਾਲ ਤੋਂ ਇੱਕ ਸਹਿਮਤੀ ਚੱਲ ਰਹੀ ਸੀ ਵੀ ਅਸੀਂ ਉਹਨਾਂ ਦੇ ਨਾਲ ਰਲ ਕੇ ਗੱਠਜੋੜ ਦੇ ਵਿੱਚ ਇਲੈਕਸ਼ਨ ਲੜਾਂਗੇ। ਜਿਵੇਂ ਮਾਸਟਰ ਜੀ ਨੇ ਦੱਸਿਆ ਵੀ ਅਸੀਂ ਕੋਸ਼ਿਸ਼ ਵੀ ਕੀਤੀ ਵੀ ਕਿਸੇ ਤਰ੍ਹਾਂ ਸਹਿਮਤੀ ਹੋ ਜਾਵੇ, ਇਲੈਕਸ਼ਨ ਦੇ ਪ੍ਰੋਸੈਸ ਵਿੱਚ ਸਾਨੂੰ ਨਾ ਜਾਇਆ ਪਵੇ, ਪਰ ਦੂਜੀਆਂ ਜਿਹੜੀਆਂ ਦੋ ਵੱਡੀਆਂ ਧਿਰਾਂ ਸੀ, ਚਾਹੇ ਅਕਾਲੀ ਦਲ ਸੀ, ਚਾਹੇ ਕਾਂਗਰਸ ਸੀ, ਚਾਹੇ ਬਸਪਾ ਸੀਗੀ, ਉਹਨਾਂ ਨੇ ਸ਼ਰਤਾਂ ਹੀ ਕੁਛ ਇੱਦਾਂ ਦੀਆਂ ਰੱਖੀਆਂ ਕਿ ਜਿਹੜੀਆਂ ਉਹ ਮੰਨਣ ਵਾਲੀਆਂ ਨਹੀਂ ਸੀਗੀਆਂ। ਉਹ ਵੈਸੇ ਇੱਕੋ ਹੀ ਕਹਿੰਦੇ ਸੀ ਵੀ ਤੁਸੀਂ 12 ਸੀਟਾਂ ਸਾਨੂੰ ਦੇ ਦਿਓ, ਇੱਕ 'ਤੇ ਤੁਸੀਂ ਆਪਣਾ ਬੰਦਾ ਰੱਖ ਲਓ। ਉਹ ਜਿਹੜੀ ਗੱਲ ਸਿਰੇ ਨਹੀਂ ਚੜ੍ਹੀ ਹੈਗੀ। ਰਹੀ ਗੱਲ ਜਿਹੜੇ ਸਾਡੇ ਪੰਜ ਵਾਰਡ ਜਿੱਥੇ ਅਸੀਂ ਨਹੀਂ ਕਾਮਯਾਬ ਹੋ ਸਕੇ ਉੱਥੇ, ਪਰ ਸਾਡੇ ਕਿਸੇ ਵੀ ਉਮੀਦਵਾਰ ਦੀ ਵੋਟ ਇੰਨੀ ਨਹੀਂ ਘਟੀ ਹੈਗੀ ਕਿ ਜਿੱਥੇ ਸਾਨੂੰ ਕੋਈ ਫਿਕਰ ਹੋਵੇ ਕਿ ਅਸੀਂ ਉੱਥੇ ਕੋਈ ਉਮੀਦਵਾਰ ਆਪਣਾ ਮਾੜਾ ਉਤਾਰਿਆ ਸੀਗਾ ਜਾਂ ਸਾਡਾ ਉਮੀਦਵਾਰ ਲੋਕਾਂ ਨੇ ਪਸੰਦ ਨਹੀਂ ਕੀਤਾ। ਕਿਤੇ ਕੋਈ 10 ਵੋਟਾਂ ਦਾ, 20 ਵੋਟਾਂ ਦਾ, 40 ਵੋਟਾਂ ਦੇ ਫਰਕ ਨਾਲ, 35 ਵੋਟਾਂ ਦੇ ਫਰਕ ਨਾਲ ਜਾਂ ਥੋੜ੍ਹ ਥੋੜ੍ਹੀਆਂ ਵੋਟਾਂ ਦੇ ਫਰਕ ਨਾਲ ਜਿਹੜਾ ਸਾਡੇ ਉਮੀਦਵਾਰ ਰਹੇ ਨੇ। ਬੀਬੀ ਇੰਦਰਜੀਤ ਕੌਰ ਮਾਨ ਜਿਹੜੇ ਹਲਕਾ ਵਿਧਾਇਕ ਨਕੋਦਰ ਨੇ, ਉਹਨਾਂ ਵੱਲੋਂ ਇਹ ਖਾਸ ਤਕੀਦ ਆ ਸਾਡੀ ਸਾਰੀ ਟੀਮ ਨੂੰ, ਸਾਡੀ ਜਿੰਨੀ ਸਾਡੀ ਬੈਕਅਪ 'ਤੇ ਮਾਸਟਰ ਜੋਗਿੰਦਰ ਜੀ ਆ, ਸਤਨਾਮ ਸਿੰਘ ਕਲੇਰ ਆ, ਗੁਰਿੰਦਰ ਸਿੰਘ ਪ੍ਰਧਾਨ ਜੀ ਜਾਂ ਹੋਰ ਸਾਡੀ ਜਿਹੜੀ ਪਿੱਛੇ ਸਾਡੀ ਪੂਰੀ 35-40 ਬੰਦਿਆਂ ਦੀ ਟੀਮ ਆ, ਉਹਨਾਂ ਨੂੰ ਇੱਕੋ ਹੀ ਆ ਵੀ ਜਿਹੜੇ ਸਾਡੇ ਲਈ ਪੰਜ ਵਾਰਡ ਨਹੀਂ ਵੀ ਜਿੱਤ ਸਕੇ, ਉਹ ਵੀ ਸਾਡੇ ਦਿਲ ਦੇ ਵਿੱਚ ਉਨਾ ਹੀ ਸਤਿਕਾਰ ਰਹੂਗਾ ਕਿ ਉਹ ਵੀ ਸਾਡੇ ਲਈ ਉਹ ਬਤੌਰ MC ਕੰਮ ਕਰਨਗੇ ਆਪਣੇ ਵਾਰਡਾਂ ਦੇ ਵਿੱਚ। ਅਸੀਂ ਉਹਨਾਂ ਪੰਜਾਂ ਵਾਰਡਾਂ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੰਮ ਦੀ ਕਿਸੇ ਕਮੀ ਪੇਸ਼ੀ ਨਹੀਂ ਛੱਡਾਂਗੇ। ਸਾਡੇ ਲਈ ਉਹ ਜਿੱਤੇ ਹੋਏ ਨੁਮਾਇੰਦਿਆਂ ਦੇ ਬਰਾਬਰ ਹੀ ਹਨ, ਭਾਵੇਂ ਕਿ ਉਹ ਗਿਣਤੀ ਦੇ ਵਿੱਚ ਸਾਡੇ ਨਾਲ ਨਹੀਂ ਆ ਸਕੇ, ਪਰ ਉਹਨਾਂ ਦੇ ਕੰਮਾਂ ਦੀ ਜ਼ਿੰਮੇਵਾਰੀ ਜਿਹੜੀ ਆ ਉਹ MLA ਸਾਹਿਬ ਨੇ ਖੁਦ ਚੱਕੀ ਹੋਈ ਆ। ਅਸੀਂ ਜਿਹੜੀ MLA ਸਾਹਿਬ ਦੇ ਨਾਲ ਪੂਰੇ ਹਲਕੇ ਤੋਂ ਟੀਮ ਆਈ, ਅਸੀਂ ਉਹਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਬੀਬੀ ਇੰਦਰਜੀਤ ਕੌਰ ਮਾਨ ਨੇ ਪੂਰੇ ਨਗਰ ਦੇ ਘਰ ਡੋਰ ਟੂ ਡੋਰ ਕਰਦੇ ਹਾਂ, ਘਰਾਂ ਦੇ ਵਿੱਚ ਜਾ ਕੇ ਜੋ ਲੋਕਾਂ ਦੀਆਂ ਸਮੱਸਿਆਵਾਂ ਨੂੰ ਅੱਖੀਂ ਦੇਖਿਆ ਆ, ਜੋ ਨੋਟ ਕੀਤਾ ਆ, ਉਹ ਜਿਹੜੀਆਂ ਸਮੱਸਿਆਵਾਂ ਨੂੰ ਆ ਉਹ ਸਾਡੇ ਲਈ ਇੱਕ ਆਉਣ ਵਾਲੇ ਸਮੇਂ ਦੇ ਵਿੱਚ 5 ਸਾਲਾਂ ਦੇ ਵਿੱਚ ਉਹ ਅਸੀਂ ਆਪਣੇ ਇੱਕ ਟਾਸਕ ਮੰਨ ਕੇ ਚੱਲਾਂਗੇ, ਕਿਉਂਕਿ ਉਹ ਜੋ ਜਿਹੜੀਆਂ ਚੀਜ਼ਾਂ ਨੋਟ ਹੋ ਚੁੱਕੀਆਂ, MLA ਸਾਹਿਬ ਨੇ ਸਾਰੀਆਂ ਨੋਟ ਕਰ ਲਈਆਂ ਆ, ਉਹ ਘਰਾਂ ਦੇ ਵਿੱਚ ਜੋ ਸਾਡੇ ਕਰਨ ਵਾਲੇ ਕੰਮ ਰਹਿੰਦੇ ਆ, ਉਹ ਕੰਮਾਂ ਦੇ ਲਈ ਹੀ ਦਿਨ ਰਾਤ ਕਰਾਂਗੇ। ਸਾਡੇ ਪੰਜ ਜਿਹੜੇ ਕਾਮਯਾਬ ਨਹੀਂ ਵੀ ਵਾਰਡ ਹੋਏ, ਅਸੀਂ ਉਹ ਵੀ ਸਾਡੇ ਮੈਂਬਰ ਸਾਡੇ ਨਾਲ ਰਹਿਣਗੇ। ਅਸੀਂ 8 ਜਿਹੜੇ ਜਿੱਤੇ ਹੋਏ ਆ, ਅਸੀਂ ਵੀ ਇਕੱਠੇ ਰਹਾਂਗੇ। ਜਿਹੜੀਆਂ ਸ਼ੇਖ ਚਿੱਲੀ ਵਾਲੀਆਂ ਉਹ ਸੁਪਨੇ ਦੇਖ ਰਹੇ ਨੇ, ਨਾ ਬਿਲਗੇ ਦੇ ਨਗਰ ਦੇ ਲੋਕਾਂ ਨੇ ਉਹਨਾਂ ਨੂੰ ਪਹਿਲਾਂ ਕਾਮਯਾਬ ਹੋਣ ਦਿੱਤਾ, ਨਾ ਉਹਨਾਂ ਨੂੰ ਹੋਣ ਦੇਣਾ। ਜਿਹੜਾ ਲੋਕਾਂ ਨੇ ਸਾਡੇ 'ਤੇ ਭਰੋਸਾ ਪ੍ਰਗਟਾਇਆ, ਅਸੀਂ ਇਸ ਵੇਲੇ ਤੁਹਾਡੇ ਸਾਹਮਣੇ 8 ਦੇ 8 ਉਮੀਦਵਾਰ ਜਿਹੜੇ ਸਾਡੇ ਇਸ ਆਮ ਆਦਮੀ ਪਾਰਟੀ ਵੱਲੋਂ ਜਾਂ ਸਾਡੇ ਸਹਿਯੋਗੀ ਸੀਗੇ, ਉਹ ਲੜੇ ਆ। ਉਹ ਅਸੀਂ ਅੱਜ ਵੀ ਇਕੱਠੇ ਹਾਂ, ਅਸੀਂ ਕੱਲ੍ਹ ਵੀ ਇਕੱਠੇ ਹਾਂ। ਆਉਣ ਵਾਲਾ ਸਮਾਂ ਸਾਡਾ ਬਹੁਤ ਸੁਨਹਿਰਾ ਹੋਊਗਾ ਔਰ ਪਿੰਡ ਦੇ ਲੋਕਾਂ ਨੂੰ ਪੂਰਨ ਵਿਸ਼ਵਾਸ ਸਾਡੇ ਤੇ ਕਰਨਾ ਚਾਹੀਦਾ ਕਿ ਅਸੀਂ ਜਿੰਨਾ ਵੀ ਸਾਡੇ ਕੋਲ ਤਾਕਤ ਹੈਗੀ ਆ ਜਾਂ ਜਿੰਨਾ ਅਸੀਂ ਕਰ ਸਕਦੇ ਹਾਂ, ਅਸੀਂ ਦਿਨ ਰਾਤ ਪਿੰਡ ਦੇ, ਨਗਰ ਦੇ ਭਲੇ ਲਈ ਕਰ ਦਾਂਗੇ।
ਗੁਰਨਾਮ ਸਿੰਘ, ਆਖਰੀ ਸਵਾਲ ਆ ਕਿ ਬਿਲਗੇ ਦੀ ਜਿਹੜੀ ਟਰਾਂਸਪੋਰਟ ਆ, ਲੋਕਾਂ ਨੂੰ ਬਿਲਗੇ ਵੱਲ ਨੂੰ ਆਉਣਾ ਜਾਂ ਬਿਲਗੇ ਵੱਲੋਂ ਸ਼ਹਿਰਾਂ ਨੂੰ ਜਾਣਾ, ਉਹਦੇ ਲਈ ਵੀ ਤੁਸੀਂ ਅੱਜ ਜਿਹੜੀ ਆ ਉਹ ਖਾਸ ਕਰਕੇ ਆਪਣੇ ਜਿਹੜੇ ਇੱਥੇ ਥ੍ਰੀ ਵੀਲਰ ਆ ਵੱਡੀ ਗਿਣਤੀ 'ਚ, ਉਹਨਾਂ ਨਾਲ ਤੁਹਾਡੀ ਮੀਟਿੰਗ ਹੋਈ ਆ, ਉਹ ਵੀ ਸਰੋਤਿਆਂ ਨੂੰ ਦੱਸਿਓ।
ਜੀ। ਉਹ ਸਾਡੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਨੂੰ ਜਦੋਂ ਪਿੰਡ ਨਗਰ 'ਚ ਜਾਂਦੇ ਸੀਗੇ ਤਾਂ ਤਕਰੀਬਨ ਹਰ ਮਹੱਲੇ ਵਿੱਚੋਂ ਇਹ ਮੰਗਦੀ ਵੀ ਬਿਲਗੇ ਨੂੰ ਕਨੈਕਟੀਵਿਟੀ ਜਿਹੜੀ ਆ ਬੱਸ ਸਰਵਿਸ ਦੀ ਜਾਂ ਆਟੋ ਦੀ ਜਾਂ ਕੋਈ ਹੈ ਨਹੀਂ ਗੀ, ਵੀ ਜਿਹੜੇ ਲੋਕ ਬਾਜ਼ਾਰ ਦੇ ਵਿੱਚ ਖਰੀਦੋ ਫਰੋਖਤ ਕਰਨ ਆਉਣਾ ਚਾਹੁੰਦੇ, ਚਾਹੇ ਸੰਗੋਵਾਲ ਤੋਂ ਹੋਣ, ਚਾਹੇ ਲਾਗੇ ਪੁਆਧੜਾ ਹੋਵੇ, ਖੋਖੇਵਾਲ ਹੋਵੇ, ਲੱਦੜਾਂ, ਭੁੱਲਰਾਂ, ਕਾਦੀਆਂ, ਨਾਗਰਾ, ਮੁਆਈ, ਉਪਲਾਂ, ਗੁਮਟਾਲੀ, ਸਾਗਰਪੁਰ, ਸ਼ਾਮਪੁਰ, ਇਹ ਸਾਰੇ ਪਿੰਡ ਜਿਹੜੇ ਬਿਲਗੇ ਦੇ ਘੇਰੇ ਨਾਲ ਲੱਗਦੇ ਆ। ਇੱਥੋਂ ਲੋਕ ਬਿਲਗੇ ਨੂੰ ਇਸੇ ਕਰਕੇ ਨਹੀਂ ਆ ਰਹੇ ਕਿਉਂਕਿ ਬਿਲਗੇ ਨੂੰ ਕੋਈ ਆਉਣ ਲਈ ਸਾਧਨ ਹੈ ਨਹੀਂਗਾ। ਉਹਦੇ ਸੰਬੰਧ ਦੇ ਵਿੱਚ ਐਮਐਲਏ ਸਾਹਿਬ ਦੇ ਨਿਰਦੇਸ਼ਾਂ ਤੇ ਅੱਜ ਜਿਹੜਾ ਆਟੋ ਯੂਨੀਅਨ ਵਾਲੇ ਆ, ਉਹ ਲਗਭਗ 14-15 ਮੈਂਬਰ ਸੀ, ਉਹਨਾਂ ਦੇ ਨਾਲ ਸਵੇਰੇ ਅੱਜ ਮੀਟਿੰਗ ਹੋਈ ਸੀ। ਅਸੀਂ ਉਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਅੱਜ ਨੋਟ ਕੀਤਾ ਆ ਵੀ ਕਿੱਦਾਂ ਉਹਨਾਂ ਨੂੰ ਬੱਸਾਂ ਵਾਲੇ ਤੰਗ ਕਰਦੇ ਆ ਨਾ, ਕਿੱਦਾਂ ਜਿਹੜੇ ਟੈਂਪੂ ਵਾਲੇ ਪੁਰਾਣੇ ਲੋਕ ਆ ਉਹ ਉਹਨਾਂ ਨਾਲ ਦੁਰਵਿਵਹਾਰ ਕਰਦੇ ਆ ਜਾਂ ਮਾੜੀ ਬੋਲਣੀ ਆ। ਇੱਥੇ ਦੋ ਤਿੰਨ ਕੁ ਟੈਂਪੂ ਵਾਲੇ, ਜਿਹੜੇ ਟੈਂਪੂ ਵਾਲੇ ਪੁਰਾਣੇ ਲੋਕ ਆ, ਉਹ ਉਹਨਾਂ ਨਾਲ ਦੁਰਵਿਵਹਾਰ ਕਰਦੇ ਆ ਜਾਂ ਮਾੜੀ ਬੋਲਣੀ ਆ। ਇੱਥੇ ਦੋ ਤਿੰਨ ਕੁ ਟੈਂਪੂ ਵਾਲੇ ਪੁਰਾਣੇ ਇੱਦਾਂ ਦੇ ਆ ਜਿਹੜੇ ਕਿ ਬੈਠੀ ਵਿੱਚ ਸਵਾਰੀ ਵੀ ਦੇਖਦੇ ਨਹੀਂ ਹੈਗੇ, ਵਿੱਚ ਕੋਈ ਧੀ ਭੈਣ ਬੈਠੀ ਆ, ਉਹਨਾਂ ਦੀ ਭਾਸ਼ਾ ਬੜੀ ਮਾੜੀ ਹੁੰਦੀ ਆ। ਉਹ ਸਾਰੀਆਂ ਸਮੱਸਿਆਵਾਂ ਅੱਜ ਉਹਨੇ ਸਾਨੂੰ ਦੱਸੀਆਂ ਆ। ਅਸੀਂ ਉਹਨਾਂ ਦੇ ਨਾਲ ਇੱਕ ਰੋਡ ਮੈਪ ਅੱਜ ਜਿਹੜਾ ਸਾਂਝਾ ਕੀਤਾ ਆ ਵੀ ਚਾਹੇ ਸਾਡਾ ਸੰਗੋਵਾਲ ਪਿੰਡ ਆ, ਬਹੁਤ ਵੱਡਾ ਪਿੰਡ ਆ, ਉਹ ਸੰਗੋਵਾਲ ਪਿੰਡ ਤੋਂ ਅਸੀਂ ਘੰਟੇ ਘੰਟੇ ਬਾਅਦ ਇੱਕ ਥ੍ਰੀ ਵੀਲਰ ਤੋਰਾਂਗੇ। ਇੱਕ ਇੱਧਰ ਨੂੰ ਜਾਊਗਾ, ਇੱਕ ਉੱਧਰੋਂ ਸੰਗੋਵਾਲ ਤੋਂ ਆਊਗਾ, ਇੱਕ ਬਿਲਗੇ ਨੂੰ ਜਾਊਗਾ। ਇੱਦਾਂ ਕਰਕੇ ਅਸੀਂ ਇੱਕ ਬਣਾ ਰਹੇ ਹਾਂ। ਇੱਦਾਂ ਹੀ ਮੌ ਸਾਹਿਬ ਨਾਲ ਕਨੈਕਟੀਵਿਟੀ ਕੀਤੀ ਆ, ਇੱਦਾਂ ਹੀ ਕੋਟ ਬਾਦਲ ਖਾਨ ਨਾਲ ਅਸੀਂ ਕੀਤੀ ਆ, ਇੱਦਾਂ ਹੀ ਰੂਪੋਵਾਲ ਪਾਸਲੇ ਨਾਲ ਕੀਤੀ ਆ। ਤੇ ਇਹ ਸਾਰੇ ਜਿਹੜੇ ਆ ਇੱਧਰੋਂ ਜੇ ਮੁਆਈ ਦੀ ਹੋਏਗੀ ਜਾਂ ਮੁਆਈ ਤੋਂ ਲੈ ਕੇ ਫਿਲੌਰ ਨੂੰ ਜਾਂਦੇ ਹਾਂ ਆਪਾਂ, ਉੱਥੇ ਸਮੱਸਿਆਵਾਂ ਆਉਂਦੀਆਂ, ਘੰਟਾ ਘੰਟਾ ਮੁਆਈ ਖੜ੍ਹਨਾ ਪੈਂਦਾ ਸਾਡੇ ਪਿੰਡ ਦੇ ਜਿਹੜੇ ਵਿਦਿਆਰਥੀ ਆ, ਜਿਹੜਾ ਸਵੇਰ ਨੂੰ ਗੁੱਡੀਆਂ ਆਪਣੇ ਕੰਮਾਂ ਕਾਰਾਂ 'ਤੇ ਜਾਂਦੀਆਂ ਆ। ਉਹ ਸਾਰਾ ਜਿਹੜਾ ਜਿੱਦਾਂ ਐਮਐਲਏ ਸਾਹਿਬ ਨੇ ਸਾਨੂੰ ਨਿਰਦੇਸ਼ ਦਿੱਤਾ ਸੀਗਾ, ਅੱਜ ਉਹ ਮੀਟਿੰਗ ਹੋ ਗਈ ਆ। ਤੇ ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਕੋਲ 14 ਆਟੋ ਰਿਕਸ਼ਾ ਆ, ਉਹਨਾਂ ਦੀਆਂ ਕਾਨੂੰਨੀ ਅੜਚਣਾਂ ਜਿਹੜੀਆਂ ਦੂਰ ਕਰਕੇ ਉਹਨਾਂ ਨੂੰ ਬਿਲਗੇ ਦੇ ਅੱਡੇ ਦੇ ਵਿੱਚ ਬਕਾਇਦਾ ਉਹਨਾਂ ਦੀ ਯੂਨੀਅਨ ਦਾ ਫੱਟਾ ਲੱਗੂਗਾ, ਬਕਾਇਦਾ ਉਹਨਾਂ ਨੂੰ ਕੌਂਸਲ ਥਾਂ ਦੇਵੇਗੀ। ਬਾਕੀ ਵੀ ਚਾਹੇ ਨੂਰਮਹਿਲ ਹੋਵੇ, ਚਾਹੇ ਸੰਗੋਵਾਲ ਹੋਵੇ, ਮੌ ਸਾਹਿਬ ਹੋਵੇ, ਕੋਟ ਬਾਦਲ ਖਾਂ, ਉੱਥੇ ਵੀ ਅਸੀਂ ਉਹਨਾਂ ਨੂੰ ਇੱਕ ਸਪੋਰਟ ਬਣਾ ਕੇ ਦੇਵਾਂਗੇ ਕਿ ਬਿਲਗੇ ਨੂੰ ਹਰ ਸ਼ਹਿਰ ਪਿੰਡ ਤੋਂ ਜਿਹੜੇ ਛੋਟੇ ਛੋਟੇ ਪਿੰਡ ਆ, ਘੰਟੇ ਘੰਟੇ ਬਾਅਦ ਸਾਡੇ ਥ੍ਰੀ ਵੀਲਰ ਜਿਹੜੇ ਆ ਬਿਲਗੇ ਦੇ ਲੋਕਾਂ ਨੂੰ ਉੱਧਰ ਨੂੰ ਲੈ ਕੇ ਜਾਣ, ਉੱਧਰ ਲੋਕਾਂ ਨੂੰ ਬਿਲਗੇ ਨੂੰ ਆਉਣ ਨੂੰ ਜਿਹੜਾ ਸਾਧਨ ਬਣੇ। ਤੇ ਮੈਂ ਅੰਤ ਵਿੱਚ ਬੀਬੀ ਇੰਦਰਜੀਤ ਕੌਰ ਮਾਨ ਦਾ ਫੇਰ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਆ ਸਾਰਿਆਂ ਦੀ ਜਿੱਤ ਲਈ 12-13 ਵਾਰਡਾਂ ਦੇ ਵਿੱਚ ਜਿੱਥੇ ਜਿੱਥੇ ਵੀ ਉਹਨਾਂ ਨੂੰ ਲੱਗਾ ਆ ਵੀ ਉਹਨਾਂ ਨੇ ਇੱਕ ਇੱਕ ਘਰ ਦੇ ਵਿੱਚ ਡੋਰ ਟੂ ਡੋਰ ਕਰਕੇ ਸਾਡੇ ਲਈ ਵੋਟਾਂ ਮੰਗੀਆਂ ਨੇ ਤੇ ਲੋਕਾਂ ਨੇ ਭਰੋਸਾ ਉਹਨਾਂ ਤੇ ਪ੍ਰਗਟ ਕੀਤਾ ਤੇ ਅਸੀਂ ਉਸ ਭਰੋਸੇ ਨੂੰ ਸਮੇਂ ਦੇ ਵਿੱਚ ਕਿਸੇ ਵੀ ਤਰ੍ਹਾਂ ਟੁੱਟਣ ਨਹੀਂ ਦੇਵਾਂਗੇ।